ਆਰਜੂਸ ਤਾਂ ਆਮ ਹੀ ਮਿਲਦਾ ਜਿੱਥੋਂ ਮਰਜ਼ੀ ਲੈ ਲਓ ਪਰ ਤੁਸੀਂ ਇੱਕ ਵਾਰੀ ਬਾਟੇ ਵਾਲਾ ਜਿਹੜਾ ਜੂਸ ਆ ਨਾ ਉਹ ਪੀ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗੂ ਵੀ ਉਹਦਾ ਫਰਕ ਕੀ ਆ ਉਹ ਦੱਸ ਨਹੀਂ ਸਕਦੇ ਤੁਸੀਂ ਫੀਲ ਕਰ ਸਕਦੇ ਹੋ ਸਾਰੇ ਵਾਤੇ ਵੀ ਬੇਨਫੀਟ ਵਾਲੇ ਨੇ ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਹੁੰਦੇ ਆ ਸਾਡੇ ਬਾਟੇ ਵਾਲੇ ਸ਼ੱਕੀ ਖੁਸ਼ ਨਹੀਂ ਜੀ ਇਹ ਦੱਸ ਸਕਦੇ ਆ ਪੀਣ ਤੋਂ ਬਾਅਦ ਹੀ ਮਹਿਸੂਸ ਹੁੰਦਾ 10 ਮਿੰਟ ਬਾਅਦ ਆਪਾਂ ਨੂੰ એનર્ਜੀ ਮਿਲਦੀ ਆ ਆਇਰਨ ਦੀ ਫਾਈਬਰ ਦੀ ਜਿਹੜੀ ਕਮੀਆਂ ਪੂਰੀਆਂ ਹੁੰਦੀਆਂ ਬੰਦੇ ਨੂੰ ਹੋਰ ਚੀਜ਼ਾਂ ਦੇ ਵਿੱਚ ਗਲਾਸ ਦੇ ਵਿੱਚ ਨਹੀਂ ਉਹ ਗੱਲ ਬਣਦੀ ਇਹ ਚ ਪੀਣ ਨਾਲ ਸਟਰੋਂਗ ਹੋ ਜਾਂਦਾ ਤੇ ਪੀਨੇ ਆ ਹੇ ਵੀ ਹੋ ਗਏ ਪੰਜ ਚਾਰ ਘੰਟੇ ਪੰਜ ਭੁੱਖ ਵੀ ਨਹੀਂ ਲੱਗਦੀ। ਬਾਬਾ ਜੀ ਕਿੰਨਾ ਸਮਾਂ ਹੋ ਗਿਆ ਇਹ ਕੰਮ ਕਰਦੇ। ਪੰਜ ਚਾਰ ਸਾਲ ਹੋ ਗਏ ਲਾਕਡਾਊਨ ਚ ਸ਼ੁਰੂ ਕਰਿਆ ਸੀ ਆਪਣੇ। ਬਾਬਾ ਜੀ ਸਰਬਲੋ ਦੇ ਬਾਟਿਆਂ ਚ ਹੀ ਜੂਸ ਚਕਾਉਣ ਦਾ ਵਿਚਾਰ ਕਿੱਥੋਂ ਆਇਆ ਤੁਹਾਨੂੰ? ਵਿਚਾਰ ਬਣਾ ਗੁਰੂ ਮਹਾਰਾਜ ਤੇ ਲੜ ਲੱਗੇ ਆ। ਸਾਨੂੰ ਅਲਾਉਡ ਹੀ ਸਰਬਲੋ ਦੇ ਬਰਤਨਾਂ ਛਕਣਾ ਹੈ ਨਾ ਜੀ ਖਾਣਾ ਪੀਣਾ ਜੋ ਵੀ ਹੈ ਸਾਰਾ ਕੁਝ। ਅਟੇਕਰਾਂ ਜ ਵੀ ਬਰਤਨ ਸਰਬਲੋ ਦੇ ਰੱਖੇ ਆਪਣੇ। ਸਾਰਿਆਂ ਵਾਸਤੇ ਵੀ ਇਹ ਬੈਨੀਫਿਟ ਵਾਲੇ ਨੇ। ਬਾਕੀ ਸਾਡੇ ਕੋਲ ਸਿੰਘ ਸਾਰੇ ਸਰਦਾਰ ਭਰਾ ਹੁੰਦੇ ਆ। ਸਾਰੇ ਬਾਟਿਆਂ ਦੀ ਸ਼ੱਕੀ ਖੁਸ਼ ਨਹੀਂ ਜੀ। ਤੁਹਾਡੇ ਕੋਲ ਅਸੀਂ ਸੁਣਿਆ ਆ ਬਹੁਤ ਦੂਰ ਦੂਰੋਂ ਆਉਂਦੇ ਹੈਗਾ ਕੀ ਖਾਸ ਆ ਤੁਹਾਡੇ ਜੂਸ ਦੇ ਵਿੱਚ ਜੋ ਲੋਕ ਦੂਰ ਦੂਰ ਤੋਂ ਤੁਹਾਡੇ ਕੋਲ ਆਉਂਦੇ ਨੇ ਖਾਸ ਤਾਂ ਬਣੇ ਆਪਣੇ ਇਹਦਾ ਆਪਣੇ ਆਪ ਤਿਆਰ ਕਰੀਂ ਵੈਰਾਈਟੀਆਂ ਕਿਤੇ ਤੋਂ ਸਿੱਖੀ ਨਹੀਂ ਹੋਈ ਸਾਡੇ ਬਰੇਡੀਆਂ ਸਾਡੇ ਕੋਲ ਕਈ ਤਰ੍ਹਾਂ ਦੀਆਂ ਨੇ ਅਲੱਗ-ਅਲੱਗ ਵੇ ਸ਼ੇਕ ਵਧੀਆ-ਵਧੀਆ ਬਣਾ ਲੈਂਦਾ ਜੂਸ ਦੇ ਫਲੇਵਰ ਵੀ ਸਾਡੇ ਅਲੱਗ-ਅਲੱਗ ਬਣਾ ਦਿੰਦੇ ਆ ਵਧੀਆ ਆਪਣੇ ਹੱਥ ਵਾਸਤੇ ਜਿੰਨੀ ਮਰਜ਼ੀ ਚੀਜ਼ ਬਣਾ ਲਓ ਜੀ ਪਰ ਕਿਤੇ ਤੋਂ ਸਿੱਖੀ ਨਹੀਂ ਹੈਗੀ ਅਰ ਜਿਹੜਾ ਵੀ ਬੰਦਾ ਸ਼ੱਕੀ ਜਾਂਦਾ ਖੁਸ਼ ਹੋ ਕੇ ਜਾਂਦਾ ਜੀ ਨੂੰ ਪੁਰਾ ਵਧੀਆ ਇੱਕ ਨੰਬਰ ਟੋਪ ਦੀਆਂ ਚੀਜ਼ਾਂ ਬਣਾ ਕੇ ਦਿੰਨੇ ਆ ਕਿਉਂਕਿ ਫਰੂਟ ਵਧੀਆ ਪਉ ਨੇ ਜੀ ਸਾਰਾ ਸਾਫ ਸੁਥਰੀ ਚੀਜ਼ ਬਣਾਉਣੀ ਆ ਬਾਕੀ ਸਾਰੇ ਆਉਂਦੀ ਮਾਨ ਕਰਕੇ ਆ ਗੁਰੂ ਮਹਾਰਾਜ ਦਾ ਲੜ ਲੱਗੇ ਬਾਣਾ ਪਿਆ ਬਾਣੇ ਕਰਕੇ ਥੋੜੇ ਜਿਆ ਜਾਦੇ ਪ੍ਰਭਾਵ ਪਿਆ ਹੋਇਆ ਜੀ ਇਸ ਕਰਕੇ ਥੋੜੇ ਜਿਹਾ ਮਨ ਖੁਸ਼ ਵੀ ਰਹਿੰਦਾ ਸਾਡਾ ਕੰਮ ਕਰਦੇ ਆ ਵੀ ਚਲੋ ਮਰਨ ਕਰਤ ਵਧੀਆ ਦਿੱਤੀ ਜੀ ਸਾਨੂੰ ਬਾਬਾ ਜੀ ਸਬਲੋ ਦੇ ਬਾਟਿਆਂ ਦੀ ਕੀ ਖਾਸੀਅਤ ਆ ਕੀ ਕੀ ਫਾਇਦੇ ਹੁੰਦੇ ਆ ਇਸ ਦੇ ਨਾਲ ਕਿਹੜਾ ਫਾਇਦੇ ਪੈਣ ਕਾਫੀ ਹੁੰਦੇ ਆ ਯਾਦਦਾ ਆਇਰਨ ਦੀ ਫਾਈਬਰ ਦੀ ਆਪਣੀ ਲੋਹੇ ਦੀ ਕਾਫੀ ਧਾਂਤ ਨੇ ਜਿਹੜੇ ਦੇ ਵਿੱਚ ਦਸਣੀ ਜੇ ਬਾਲੇ ਜਿਆਦਾ ਧਾਂਤ ਦੇ ਵਿੱਚ ਜਿੱਭ ਨੂੰ ਸਟਰੋਂਗ ਕਰਦੇ ਆ ਸਾਰੇ ਜਦੋਂ ਬਿਸ਼ੱਕਦੇ ਆ ਪੀਣ ਤੋਂ ਬਾਅਦ ਹੀ ਮਹਿਸੂਸ ਹੁੰਦਾ 10 ਮਿੰਟ ਬਾਅਦ ਆਪਾਂ ਨੂੰ એનર્ਜੀ ਮਿਲਦੀ ਆ ਆਇਰਨ ਦੀ ਫਾਈਬਰ ਦੀ ਜਿਹੜੀਆਂ ਕਮੀਆਂ ਪੂਰੀਆਂ ਹੁੰਦੀਆਂ ਬੰਦੇ ਨੂੰ ਹੋਰ ਚੀਜ਼ਾਂ ਕੋਈ ਇੱਕ ਗਲਾਸ ਦੇ ਵਿੱਚ ਨਹੀਂ ਉਹ ਗੱਲ ਬਣਦੀ ਇਹ ਚ ਪੀਣ ਦਾ ਸਟਰੋਂਗ ਹੋ ਜਾਂਦਾ ਤੇ ਪੀਨੇ ਆ ਹੈਵੀ ਹੋ ਕੇ ਆਪਾਂ ਚਾਰ ਘੰਟੇ ਪੰਜ ਭੁੱਖ ਵੀ ਨਹੀਂ ਲੱਗਦੀ બીજી ਗੱਲ ਬੰਦੇ ਆਪਣੇ ਵਗਾਗ ਸਾਡੇ ਸਾਰੇ ਵੀਰ ਭਾਈ ਦੱਸ ਕੇ ਜਾਂਦੇ ਆ ਕਹਿੰਦੇ ਵੀ ਸ਼ੇਕ ਦਹੀਂ ਬਹੁਤ ਪੀਤੇ ਪਰ ਉਹਦੇ ਨਾਲ ਦਾ ਕੋਈ ਸ਼ੇਕ ਨਹੀਂ ਪੀ ਸ਼ੇਕ ਇਹ ਗਲਾਸ ਚਾ ਕੇ ਪੀ ਲਾ ਦਨੇ ਪਰ ਉਨੀ ਗੱਲ ਨਹੀਂ ਬਣਦੀ ਪਰ ਬਾਟੇ ਚ ਬਾਕੀ ਜਿਆਦਾ ਗੱਲ ਬਣਦੀ ਜੀ ਬਾਟੇ ਚ ਪਾ ਕੇ ਇੱਕ ਲੰਗਰ ਆ ਲੰਗਰ ਵਾਂਗੂ ਲੱਗਦਾ ਵੀ ਜਿਵੇਂ ਲੰਗਰ ਚ ਬੈਠ ਕੇ ਪੀਨੇ ਆ ਉਵੇਂ ਬਾਟੇ ਚ ਮਰਿਆਦਾ ਬਾਟੇ ਨਹੀਂ ਹੈ ਤਾਂ ਲੰਗਰ ਵਾਲੀ ਹੋ ਜੀ ਅਸੀਂ ਚਲੋ ਉਹ ਦੁਕਾਨਾਂ ਦੇ ਕੋਈ ਨਹੀਂ ਰੱਖ ਸਕਦੇ ਇਹਨਾਂ ਨੂੰ ਅਸੀਂ ਗੁਰੂ ਜੇ ਮਤਲਬ ਲੜਨ ਲੱਗੇ ਆ ਤਾਂ ਸਾਨੂੰ ਅਲਾਉਡ ਆ ਹੀ ਰੱਖ ਸਕਦੇ ਆ ਸਾਨੂੰ ਕੋਈ ਮਨਾਂ ਨਹੀਂ ਕਰਦਾ ਹੈਗਾ ਇਹ ਰੱਖਣ ਨੂੰ ਰੱਖ ਤੇ ਦੂਜੇ ਵੀ ਸਕਦੇ ਆ ਪਰ ਆਪਣੀ ਭਾਵਨਾ ਨਾਲ ਰੱਖ ਸਕਦੇ ਆ ਜਿਆਦਾ ਭਾਵਨਾ ਦਾ ਗੁਰਸਿੱਖ ਬੰਦੇ ਨੇ ਹੋਊਗੀ ਵੀ ਹਾਂ ਬਾਟਿਆਂ ਦੇ ਵਿੱਚ ਛਕਾਉਣਾ ਦੂਜੇ ਦੀ ਆਪਣੀ ਭਾਵਨਾ ਉਹ ਅਗਲੇ ਆਪਣੇ ਗਲਾਸ ਦਿੱਤਾਉਣਾ ਸਿਕਣਾ ਕਿਉਂਕਿ ਇਹਦੇ ਵਿੱਚ ਜੂਸ ਦਿੱਤਾ ਜਾਂਦਾ ਹਰੇਕ ਦੁਕਾਨਦਾਰ ਬਰਦਾਸ਼ਤ ਨਹੀਂ ਕਰੂਗਾ ਇਹਦੇ ਇੱਕ ਗਲਾਸ ਦੀ ਜਗ੍ਹਾ ਡੇਢ ਗਲਾਸ ਪੈਂਦਾ ਦਾ ਜੂਸ ਦਾ ਅਈਓ ਵੈਸੀ ਮਤਲਬ ਦੇ ਦਿੰਨਾ ਖੁਸ਼ੀ ਨਾਲ ਤਾਨੂੰ ਇੰਨੀ ਕੋ ਖੁਸ਼ੀ ਮਨ ਨੂੰ ਇੰਨੀ ਸਾਡੇ ਬਾਟਿਆਂ ਦੀ ਚੜ੍ਹਦੀ ਕਲਾ ਗੁਰੂ ਮਹਾਰਾਜ ਦੇ ਬਖਸ਼ੇ ਭਾਂਡੇ ਆ ਇੱਕ ਗਲਾਸ ਚਾਹ ਮਣਕੇ ਵੀ ਦੇਖ ਲਓ ਇਹ ਡਿਪੋਜੀਸ਼ਨ ਗਲਾਸ ਦਿੰਨੇ ਆ ਇਹ ਚ ਪੂਰਾ ਡੇਢ ਗਲਾਸ ਪੈਂਦਾ ਜੀ ਆਮਦਗਾਨ ਤੋਂ 100 ਰੁਪਏ ਦਾ ਗਲਾਸ ਦਿੰਦੇ ਆ 100 ਰੁਪਏ ਦਾ ਬਾਟਾ ਦਿੰਨੇ ਆ ਮਲੇ ਜੀ ਕਾਫੀ ਐਡਮਾ ਵੀ ਵੇਂਦੀਆਂ ਨੇ ਫਰੈਸ਼ ਵੇਂਦੀਆਂ ਨੇ ਮਲੇ ਮਾਰ ਜਿੰਨੇ ਦੇ ਵਿੱਚ ਬਹੁਤ ਘੱਟ ਹੀ ਆ ਜੈ ਜੀ ਜੀ ਮਾਰ ਜੇਣਾ ਵੱਡੇ ਮੋਲ ਜੀ ਜਾਵਾਂਗੇ ਤਾਂ ਘੱਟੂ ਕਾ ਟਮਾਟਾ 150 ਦਾ ਮਿਲੂਗਾ ਹਾਂਜੀ ਹਾਂਜੀ ਬਾਕੀ ਜੋ ਵੀ ਮੌਜੂਦ ਨੇ ਜੋ ਸਰਬਲੋ ਦੇ ਬਾਟਿਆਂ ਦੇ ਵਿੱਚ ਜੂਸ ਪੀਣ ਦੇ ਲਈ ਆਇਆ ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ ਬਾਬਾ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਬਾਬਾ ਜੀ ਕੀ ਫਰਕ ਹੈ ਗਲਾਸ ਚ ਜੂਸ ਪੀਣ ਦਾ ਤੇ ਸਰਬਲੋ ਦੇ ਬਾਟਿਆਂ ਚ ਜੂਸ ਪੀਣ ਦਾ ਸਰਬਲੋ ਦੇ ਬਾਟਿਆਂ ਚ ਜੂਸ ਪੀ ਕੇ ਸਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਵੀ ਚਲੋ ਗੁਰੂ ਮਹਾਰਾਜ ਦੀ ਯਾਦ ਆਉਂ ਇਹ ਸਿੱਖਾਂ ਦੇ ਵਿੱਚ ਜ਼ਰੂਰ ਇਹ ਗੱਲ ਕੀਤੀ ਵੀ ਸਭ ਲੋਕ ਦੇ ਬਾਟੇ ਵਿੱਚ ਹੀ ਖਾਣਾ ਚਾਹੀਦਾ ਅਤੇ ਦੂਸਰੇ ਭਾਂਡੇ ਵਿੱਚ ਤਾਂ ਕੋਈ ਕੋਈ ਪ੍ਰੋਬਲਮ ਵੀ ਆ ਸਕਦੀ ਹੈ ਲੇਕਿਨ ਇਸ ਬਾਟੇ ਵਿੱਚ ਛਕਣ ਦੇ ਨਾਲ ਇਨਸਾਨ ਨੂੰ ਕੋਈ ਕੋਈ ਪ੍ਰੋਬਲਮ ਨਹੀਂ ਆਉਂਦੀ ਤੇ ਬੜਾ ਵਧੀਆ ਗੁਰੂ ਮਹਾਰਾਜ ਦੀ ਯਾਦ ਆਉਂਦੀ ਹੈ ਜੀ ਸਭ ਲੋਕ ਬਾਟੇ ਵਿੱਚ ਛਕਣ ਦੇ ਨਾਲ ਇਸ ਕਰਕੇ ਬਹੁਤ ਚੰਗਾ ਮਹਿਸੂਸ ਹੁੰਦਾ ਸਸੀ ਕਾਲ ਸਰ ਸਸੀ ਕਾਲ ਸਰ ਕਿੰਨੇ ਸਮੇਂ ਤੋਂ ਇੱਥੇ ਆ ਕੇ ਜੂਸ ਪੀ ਰਹੇ ਹੋ ਤੁਸੀਂ ਮੈਨੂੰ ਬਹੁਤ ਟਾਈਮ ਹੋ ਗਿਆ ਜੀ ਮੈਂ ਕਹਿੰਨਾ ਬਹੁਤ ਟਾਈਮ ਹੋ ਗਿਆ ਵਧੀਆ ਢੰਗ ਨਾਲ ਬਣਾ ਸਾਫ ਸੋਧਰਾ ਪਹਿਲਾਂ ਤਾਂ ਉਹਨਾਂ ਦਾ ਬਾਣਾ ਦੇਖ ਕੇ ਹੀ ਬੰਦਾ ਦਿਲ ਖੁਸ਼ ਹੋ ਕੇ ਹਾਂ ਵੀ ਤੁਸੀਂ ਕਿੱਥੇ ਆਏ ਹੋ ਬਾਕੀ ਲੋਕਲ ਹੈਗੇ ਆ ਇਹ ਕਹਿੰਦਾ ਹਰ ਟਾਈਮ ਇੱਥੇ ਪਹੁੰਚਦੇ ਆ ਰਿਸ਼ਤੇਦਾਰ ਯਾਰ ਦੋਸਤ ਦੂਰੋਂ ਦੂਰੋਂ ਪਹੁੰਚਦੇ ਨੇ ਪੁੱਛ ਆਉਂਦੇ ਆ ਕਿ ਤੁਹਾਡੇ ਇੱਥੇ ਕੌਣ ਆ ਜਿਹੜਾ ਬਾਟੇ ਦੇ ਵਿੱਚ ਦਿੰਦੇ ਨੇ ਜੂਸ ਇਹ ਕਹਿੰਦਾ ਬਹੁਤ ਵਧੀਆ ਇਹ ਕਹਿੰਦਾ ਪਰਕ ਲੱਗਦਾ ਤੁਹਾਨੂੰ ਬਾਟੇ ਦੇ ਜੂਸ ਪੀਣ ਤੇ ਗਲਾਸ ਦੇ ਜੂਸ ਚੋਂ ਬਾਹਰ ਤੋਂ ਜੂਸ ਤਾਂ ਆਮ ਹੀ ਮਿਲਦਾ ਜਿੱਥੋਂ ਮਰਜ਼ੀ ਲੈ ਲਓ ਪਰ ਤੁਸੀਂ ਇੱਕ ਵਾਰੀ ਬਾਟੇ ਵਾਲਾ ਜਿਹੜਾ ਜੂਸ ਆ ਨਾ ਉਹ ਪੀ ਕੇ ਦੇਖੋ ਫਿਰ ਤੁਹਾਨੂੰ ਪਤਾ ਲੱਗੂ ਵੀ ਉਹਦਾ ਫਰਕ ਕੀ ਆ ਉਹ ਦੱਸ ਨਹੀਂ ਸਕਦੇ ਤੁਸੀਂ ਫੀਲ ਕਰ ਸਕਦੇ ਹੋ ਨਾਲ ਮੂੰਹ ਲਾ ਕੇ ਇਹ ਜੂਸ ਤੁਸੀਂ ਪੀਣਾ ਨਹੀਂ ਇਹਨੂੰ ਖਾਣਾ ਇਹ ਕਹਿੰਦਾ ਫਿਰ ਪਤਾ ਲੱਗਦਾ ਉਹਦਾ ਕਿ ਹਾਂ ਜੂਸ ਕੀ ਆ ਮਤਲਬ ਬਖਰੀ ਚੀਜ਼ ਮੇਰੀ ਹੈ ਬਿਲਕੁਲ ਜੀ ਬਿਲਕੁਲ